ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਟਾਂਡਾ। ਓਏ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਟਾਂਡਾ। ਇੱਕ ਤੇ ਕਾਲੀਆਂ ਕਾਲੀਆਂ ਗੁੱਤਾਂ, ਕਾਲਾ ਈ ਵਿੱਚ ਪਰਾਂਦਾ, ਜੋੜਾ ਸੱਪਾਂ ਦਾ, ਸੱਪਾਂ ਦਾ, ਗਿੱਟੀ ਲਮਕਦਾ ਜਾਂਦਾ, ਜੋੜਾ ਸੱਪਾਂ ਦਾ, ਸੱਪਾਂ ਦਾ, ਗਿੱਟੀ ਲਮਕਦਾ ਜਾਂਦਾ, ਜੋੜਾ ਸੱਪਾਂ ਦਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਚਾਵਾਂ। ਓਏ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਚਾਵਾਂ। ਨੀ ਚਿੱਟੀਏ ਕਬੂਤਰੀਏ, ਲੈਣੀਆਂ ਤੇਰੇ ਨਾਲ ਲਾਵਾਂ। ਨੀ ਚਿੱਟੀਏ ਕਬੂਤਰੀਏ, ਲੈਣੀਆਂ ਤੇਰੇ ਨਾਲ ਲਾਵਾਂ। ਨੀ ਚਿੱਟੀਏ ਕਬੂਤਰੀਏ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਧਾਰਾ। ਓਏ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਧਾਰਾ। ਇਉਂ ਨੱਕ ਵਿੱਚ ਉਹਦੇ ਲੌਂਗ ਲਿਸ਼ਕਦਾ, ਜਿਉਂ ਸਰਗੀ ਦਾ ਤਾਰਾ। ਉਹ ਗਹਿਣਿਆਂ ਦੀ ਸ਼ੌਂਕਣ ਨੇ, ਸ਼ੌਂਕਣ ਨੇ ਘਰ ਰੱਖ ਲਿਆ ਸੁਨਿਆਰਾ। ਉਹ ਗਹਿਣਿਆਂ ਦੀ ਸ਼ੌਂਕਣ ਨੇ, ਸ਼ੌਂਕਣ ਨੇ ਘਰ ਰੱਖ ਲਿਆ ਸੁਨਿਆਰਾ। ਉਹ ਗਹਿਣਿਆਂ ਦੀ ਸ਼ੌਂਕਣ ਨੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਢੇਰੀ। ਓਏ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਢੇਰੀ। ਨੀ ਇੱਕ ਤੇਰੀ ਅੜ ਪੰਨਣੀ, ਅੜ ਪੰਨਣੀ, ਭਾਵੇਂ ਵਿਕ ਜਾਏ ਹਵੇਲੀ ਮੇਰੀ। ਨੀ ਇੱਕ ਤੇਰੀ ਅੜ ਪੰਨਣੀ, ਅੜ ਪੰਨਣੀ, ਭਾਵੇਂ ਵਿਕ ਜਾਏ ਹਵੇਲੀ ਮੇਰੀ। ਨੀ ਇੱਕ ਤੇਰੀ ਅੜ ਪੰਨਣੀ, ਅੜ ਪੰਨਣੀ, ਭਾਵੇਂ ਵਿਕ ਜਾਏ ਹਵੇਲੀ ਮੇਰੀ। ਨੀ ਇੱਕ ਤੇਰੀ ਅੜ ਪੰਨਣੀ।